ਸਿਸੋਦੀਆ ਸਾਹਿਬ ਵੀ ਕਹਿੰਦੇ ਆ ਵੀ ਸ਼ਾਮ ਦਾਮ ਡੰਡ ਵੇਟ, ਲੜਾਈ ਝਗੜਾ, ਸਿਰ ਪਾੜਨਾ।
ਕੋਈ- ਕੋਈ ਨਹੀਂ, ਲੋਕ ਵੀ- ਲੋਕ ਲੋਕ ਵੀ ਮੁੱਠਾਂ 'ਚ ਥੁੱਕ ਕੇ ਬੈਠੇ ਆ, ਲੋਕ ਵੀ ਤਿਆਰ ਬੈਠੇ ਆ। ਪੰਜਾਬ ਦੇ ਲੋਕ ਕਦੀ ਵੀ ਜੇ ਇਹਨਾਂ ਨੇ ਸਿਕੰਦਰ ਦੀ ਟੈ ਨਹੀਂ ਮੰਨੀ, ਅਬਦਾਲੀ ਭਜਾਤੇ, ਨਾਦਰ ਭਜਾਤੇ, ਤੇ ਇਹ ਆਪਣੇ ਆਪ ਨੂੰ ਥੁੱਕ ਕੇ ਚੱਟਣ ਵਾਸਤੇ ਮਜਬੂਰ ਕਰਨਗੇ। ਇਹਨਾਂ ਨੂੰ ਥੁੱਕ ਕੇ ਚੱਟਣ ਲਾ ਦਿਆਂਗੇ। ਲੈਂਡ ਪੂਲਿੰਗ ਪਾਲਿਸੀ ਤੇ ਅਜੇ ਬੇਸ਼ੱਕ ਨੀਤੀ ਦਾ ਨੋਟੀਫਿਕੇਸ਼ਨ ਰੱਦ ਕੀਤਾ, ਪੰਜਾਬ ਦੇ ਲੋਕਾਂ ਨੇ ਥੁੱਕ ਕੇ ਚੱਟਣ ਲਈ ਸਰਕਾਰ ਮਜਬੂਰ ਕਰਤੀ ਆ, ਯੂ ਟਰਨ ਲੈਣਾ ਪਿਆ। ਹੁਣ ਵੀ ਅਸੀਂ ਕਹਿੰਦੇ ਆ ਵੀ ਜੋ ਪੰਜਾਬ ਦੇ ਲੋਕ ਕਹਿਣਗੇ ਉਹ ਹੋਊਗਾ।
ਸਿਸੋਦੀਆ ਸਾਹਿਬ ਦਾ ਬਿਆਨ ਤੇ ਸੁਣਿਆ ਕਿ ਨਹੀਂ?
ਬਿਲਕੁਲ ਸੁਣਿਆ, ਸਿਸੋਦੀਆ ਸਿਆਮ ਸਾਹਿਬ ਦਾ ਬਿਆਨ ਵੀ ਸੁਣਿਆ ਤੇ ਜਵਾਬ ਵੀ ਦਿੱਤਾ ਵਾ ਵੀ ਸਿਸੋਦੀਆ ਸਾਹਿਬ ਇੱਕ ਵਾਰ ਆਪ ਆਵੀਂ, ਸ਼ਾਮ ਦਾਮ ਦੰਡ ਭੇਦ ਕੁਐਸਚਨ ਜਿਹੜੇ ਆਨਸਰ ਆ।
ਪੰਜਾਬ ਦਾ ਪ੍ਰਭਾਰੀ ਜਿਹੜਾ ਹੈ ਉਹ ਸੀਐਮ ਦੀ ਕਲਾਸ ਲਾ ਰਿਹਾ ਸਾਹਮਣੇ ਬਾ ਕੇ।
ਵੇਖੋ ਵੇਖੋ ਮੇਰੀ ਗੱਲ ਸੁਣੋ ਵੀ ਸਾਡੇ ਤੋਂ ਨਖਿੱਧ ਗੱਲ ਸਭ ਤੋਂ ਇਹ ਹੈ ਵੀ ਸਾਡੇ ਇੱਕ ਪੰਜਾਬ ਦਾ ਇਹਨਾਂ ਦਾ ਪ੍ਰਧਾਨ ਅਰੋੜਾ ਤੇ ਮੁੱਖ ਮੰਤਰੀ ਬੈਠੇ ਆ ਤੇ ਉਹ ਮੁਸ਼ਕਲੀਆਂ ਹੱਸ ਰਹੇ ਆ। ਹੱਕ ਇਹ ਬਣਦਾ ਹੈ ਵੀ ਜੇ ਪੰਜਾਬ ਨਾਲ ਖਲੋਂਦਾ ਵਾ, ਚੁਰਾਨਵੇਂ ਐਮਐਲਏ ਪੰਜਾਬ ਨੇ ਦਿੱਤੇ ਆ ਤੇ ਮੁੱਖ ਮੰਤਰੀ ਦਾ ਹੱਕ ਬਣਦਾ ਉੱਠ ਕੇ ਖਲੋਂਦਾ, ਆਪਦੇ ਸ਼ਬਦ ਵਾਪਸ ਲੈ। ਪੰਜਾਬ ਦੇ ਲੋਕਾਂ ਨੇ ਸਿਰ ਤੇ ਚੁੱਕਣਾ, ਅਸੀਂ ਸਾਰੀ ਕੁੱਟ ਭੁੱਲ ਜਾਣੀ, ਸਾਰਾ ਕੁਝ ਅਸੀਂ ਸਾਰਾ ਕੱਲੀ ਕੱਲੀ ਚੀਜ਼ ਦਾ ਹਿਸਾਬ ਕਰਨਾ ਵਾ। ਜਿਹੜਾ ਖਨੌਰੀ ਸਾਡਾ ਚਾਰ ਕਰੋੜ ਦਾ ਨੁਕਸਾਨ ਕੀਤਾ ਨਾ, ਇਹ ਮੁੱਖ ਮੰਤਰੀ ਦੀ ਹਿੱਕ ਚੋਂ ਕੱਢਣਾ, ਇਹ ਭੁਲੇਖਾ ਛੱਡ ਦੇਵੇ।
ਅੱਛਾ।
ਹਾਂ।